ਕਾਇਮ ਨੇ, ਖੜੇ ਰਹਿਣਗੇ, ਡਰਨਗੇ ਨਹੀਂ ਜੀ। ਇਸ ਕਰਕੇ ਮੋਦੀ ਆਫਰਿਆ ਫਿਰਦਾ ਹੈ ਤੇ ਸਾਡੀਆਂ ਜਿਹੜੀਆਂ ਮੰਗਾਂ ਇਹ ਪੂਰੀਆਂ ਨਹੀਂ ਕਰਦੇ ਕਿ ਜੇ ਤੁਸੀਂ ਬਚਣਾ ਹੈ ਤੇ ਤੁਹਾਡਾ ਉਹੀ ਕੈਂਡੀਡੇਟ ਹੈ ਪੁਰਾਣਾ, ਜਿਹੜਾ ਤੁਹਾਡੇ ਨਾਲ ਹਮੇਸ਼ਾ ਖੜਦਾ ਰਿਹਾ। ਸੋ
ਰਾਸ਼ਟਰਪਤੀ ਜੀ ਦੀ ਵੋਟ ਮਾਨ ਸਾਹਿਬ ਨੇ ਕਿੱਥੇ ਪਾਈ ਸੀ? ਮਾਨ ਸਾਹਿਬ, ਅੱਜ ਕੌਰੀਆਂ ਵਿੱਚ ਆਏ ਹੋ ਤੁਸੀਂ, ਜ਼ਿਲ੍ਹਾ ਸੰਗਰੂਰ ਦਾ ਵੱਡਾ ਪਿੰਡ ਹੈਗਾ, ਵੱਡਾ ਭਾਰੀ ਇਕੱਠ ਸੀਗਾ, ਕਿਸ ਤਰ੍ਹਾਂ ਦੀ ਜਿਹੜੀ ਚੋਣ ਮੁਹਿੰਮ ਹੈ, ਹੰਗਾਰਾ ਮਿਲ ਰਿਹਾ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਕੋਲੇ ਕੈਮਰੇ ਹੈ, ਤੁਹਾਡਾ ਦਿਮਾਗ ਹੈ, ਤੁਸੀਂ ਆਪ ਵੇਖ ਸਕਦੇ ਹੋ ਤੇ ਰਿਜ਼ਲਟ ਦੇ ਸਕਦੇ ਹੋ ਕਿ ਕਿਹੋ ਜਿਹਾ ਇਕੱਠ ਹੋਇਆ, ਕਿਹੋ ਜਿਹਾ ਮੈਂ ਬੋਲਿਆ, ਕਿਹੋ ਜਿਹਾ ਚੈਲੰਜ ਕੀਤਾ ਹੈ ਕਾਂਗਰਸ, ਬੀਜੇਪੀ ਤੇ ਵਿਰੋਧੀ ਆਮ ਆਦਮੀ ਪਾਰਟੀ ਨੂੰ, ਵਿਰੋਧੀਆਂ ਨੂੰ ਕਿ ਸਿੱਖ ਬਿਲਕੁਲ ਹਮੇਸ਼ਾ ਕਾਇਮ ਨੇ, ਖੜੇ ਰਹਿਣਗੇ, ਡਰਨਗੇ ਨਹੀਂ। ਜੇ ਤੁਹਾਡੀ ਪਾਲਿਸੀ ਹੈ ਸਿੱਖਾਂ ਨੂੰ ਮਾਰਨ ਦੀ ਤੇ ਸਾਡੀਆਂ ਛਾਤੀਆਂ ਖੁੱਲੀਆਂ ਨੰਗੀਆਂ ਨੇ ਮੋਦੀ ਸਾਹਿਬ, ਤੂੰ ਕਰ ਸਕਦਾ ਜੋ ਮੁਸ਼, ਪਰ ਇਹ ਦੇਖ ਲੈ ਜਿਹੜੀਆਂ ਗੱਲਾਂ ਮੈਂ ਕੀਤੀਆਂ ਕਿ ਸਿੱਖ ਕਦੇ ਭੁੱਲਦਾ ਨਹੀਂ, ਇਹ ਯਾਦ ਰੱਖੀ ਤੂੰ। ਹਾਂ।
ਅੱਜ ਪ੍ਰਧਾਨ ਮੰਤਰੀ ਵੀ ਪਟਿਆਲਾ ਵਿੱਚ ਆ ਰਹੇ ਨੇਗੇ, ਰੈਲੀ ਕਰ ਰਹੇ ਨੇ ਤੇ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਉਹਨਾਂ ਨੇ ਰੈਲੀਆਂ ਕਰਨੀਆਂ ਨੇ। ਇੱਕ ਪਾਸੇ ਕਿਸਾਨ ਅੰਦੋਲਨ ਚੱਲ ਰਿਹਾ, ਕਿਸਾਨਾਂ ਵੱਲੋਂ ਉਹਨਾਂ ਦਾ ਵਿਰੋਧ ਵੀ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖ ਰਹੇ ਹੋ ਉਹਨੂੰ?
ਦੇਖੋ ਜੀ, ਸਾਡੇ ਨਾਲ ਇਹਨਾਂ ਦਾ ਵਤੀਰਾ ਬਹੁਤ ਮਾੜਾ ਹੈਗਾ। ਜਿਹੜਾ ਅਡਾਨੀ ਤੇ ਅੰਬਾਨੀ ਆ, ਉਹਨਾਂ ਦੇ ਕਰੋੜਾਂ ਅਰਬਾਂ ਰੁਪਈਆਂ ਦੇ ਕਰਜ਼ੇ ਮਾਫ ਕਰਤੇ ਹੈ। ਸਾਡੇ ਕਿਸਾਨ ਕਹਿੰਦੇ ਆ ਸਵਾਮੀਨਾਥਨ ਰਿਪੋਰਟ ਲਾਗੂ ਕਰੋ ਤੇ ਕਰਜ਼ੇ ਮਾਫ ਕਰੋ ਤੇ ਐਮਐਸਪੀ ਨੂੰ ਕਾਨੂੰਨੀ ਜਾਮਾ ਪਹਿਨਾਓ। ਇਹ ਛੋਟੀਆਂ ਜਿਹੀਆਂ ਗੱਲਾਂ ਹੈ, ਪਰ ਕਿਉਂ ਕਰਕੇ ਅਸੀਂ ਸਿੱਖ ਹੈ ਤੇ ਘੱਟ ਗਿਣਤੀ ਹਾਂ, ਇਸ ਕਰਕੇ ਮੋਦੀ ਆਫਰਿਆ ਫਿਰਦਾ ਹੈ ਤੇ ਸਾਡੀਆਂ ਜਿਹੜੀਆਂ ਮੰਗਾਂ ਇਹ ਪੂਰੀਆਂ ਨਹੀਂ ਕਰਦੇ। ਜਿਹੜਾ ਮਤਲਬ ਹੈ ਕਿ ਪੰਜਾਬ ਦੇ ਵਿੱਚ ਸਿੱਧਾ ਅਕਾਲੀ ਦਲ ਅੰਮ੍ਰਿਤਸਰ ਦੀਆਂ ਸਾਰੀਆਂ ਸੀਟਾਂ ਤੇ ਵੋਟਾਂ ਪਾ ਕੇ ਸਾਨੂੰ ਪਾਰਲੀਮੈਂਟ ਦੇ ਵਿੱਚ ਭੇਜੋ, ਜਿੱਥੇ ਅਸੀਂ ਅੱਖਾਂ ਨਾਲ ਅੱਖਾਂ ਪਾ ਕੇ ਇਹ ਜ਼ਾਲਮਾਂ ਨਾਲ ਗੱਲ ਕਰ ਸਕੀਏ ਕਿ ਸਾਡੇ 'ਚ ਕੀ ਘਾਟ ਹੈ ਕਿ ਸਾਨੂੰ 2 ਨੰਬਰ ਦਾ ਸ਼ਹਿਰੀ ਤੁਸੀਂ ਬਣਾਇਆ ਹੋਇਆ।
ਸਰ, ਕਿਸਾਨਾਂ ਪ੍ਰਤੀ ਸਰਕਾਰ ਜਿਹੜੀ ਬੀਜੇਪੀ ਹੈ, ਵਿਰੋਧ ਨੂੰ ਦੇਖਦੇ ਹੋ, ਕਿਸਾਨਾਂ ਦੇ ਪ੍ਰਤੀ ਉਕਸਾ ਰਹੀ ਹੈ ਵਪਾਰੀਆਂ ਨੂੰ ਵੀ ਕਿਸਾਨ ਨੇ ਜਿਹੜੇ ਜ਼ਿਆਦਾ ਸਿਰ ਚੜ੍ਹਦੇ ਆ ਜਾਂ ਜ਼ਿਆਦਾ ਹੱਦ ਤੋਂ ਵੱਧ ਅੱਗੇ ਵੱਧ ਰਹੇ ਹੈ, ਇਹ ਵਪਾਰੀ ਨੂੰ ਪੋਲਰਾਈਜ਼ ਕੀਤਾ ਜਾ ਰਿਹਾ ਹੈ। ਤੁਸੀਂ ਕੀ ਅਪੀਲ ਕਰੋਗੇ ਪੰਜਾਬ ਦੇ ਲੋਕਾਂ ਨੂੰ?
ਨਹੀਂ, ਨਹੀਂ, ਵਪਾਰੀਆਂ ਦੇ ਹੱਥ ਵਿੱਚ ਕੋਈ ਨਹੀਂ। ਜਦ ਦਾ ਇਹ ਵੱਡੇ ਵੱਡੇ ਆ।
ਵੱਡੇ ਵੱਡੇ ਆ, ਇਹਨਾਂ ਨੂੰ ਕੀ ਕਹੀਦਾ ਹੈਗਾ?
ਕਾਰਪੋਰੇਟ ਘਰਾਣੇ।
ਹੈ?
ਕਾਰਪੋਰੇਟ ਘਰਾਣੇ।
ਕੋਆਪਰੇਟ ਘਰਾਣੇ ਤੇ ਆਹ ਵੱਡੀਆਂ ਵੱਡੀਆਂ ਇਹ ਦੁਕਾਨਾਂ, ਮਾਲ ਆ ਰਹੇ ਹੈ।
ਮਾਲ ਮਾਲ।
ਸਾਡੇ ਦੁਕਾਨਦਾਰਾਂ ਦਾ ਤਾਂ ਭੱਠਾ ਬਿਠਾ ਦਿੱਤਾ ਹੈ। ਕੋਈ ਵੀ ਛੋਟਾ ਦੁਕਾਨਦਾਰ ਦੀ ਦੁਕਾਨ ਫੂਕੀ ਜਾਏ, ਉਸ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਜਾਂਦਾ। ਸੋ ਮੇਰਾ ਮਤਲਬ ਹੈ ਕਿ ਜਿਹੜੇ ਦੁਕਾਨਦਾਰ ਹੈ, ਇਹ ਵੀ ਵਿਚਾਰੇ ਗਰੀਬ ਹੋ ਗਏ ਹੈ ਜਦ ਦਾ ਮੋਦੀ ਦਾ ਰਾਜ ਤੇ ਬੀਜੇਪੀ ਦਾ ਆਇਆ ਹੈ, ਤੇ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਜੇ ਤੁਸੀਂ ਬਚਣਾ ਹੈ ਤੇ ਤੁਹਾਡਾ ਉਹੀ ਕੈਂਡੀਡੇਟ ਹੈ ਪੁਰਾਣਾ, ਜਿਹੜਾ ਤੁਹਾਡੇ ਨਾਲ ਹਮੇਸ਼ਾ ਖੜਦਾ ਰਿਹਾ ਸੰਗਰੂਰ 'ਚ, ਉਹ ਹੈਗਾ ਸਿਮਰਨਜੀਤ ਸਿੰਘ ਮਾਨ।
ਮਾਨ ਸਾਹਿਬ, ਖਡੂਰ ਸਾਹਿਬ ਦੀ ਚੋਣ ਅਤੇ ਸੰਗਰੂਰ ਦੀ ਚੋਣ ਨੂੰ ਕਿਵੇਂ ਦੇਖਦੇ ਹੋ ਜੀ, ਵੀ ਕਿੰਨਾ ਕੁ ਹੁੰਗਾਰਾ ਮਿਲ ਰਿਹਾ?
ਇਹ ਤਾਂ ਤੁਹਾਡੇ ਕੋਲੇ ਕੈਮਰੇ ਹੈਗੇ ਆ, ਤੁਸੀਂ ਸਪੋਕਸਮੈਨ ਦੇ ਹੋ, ਆਪ ਤੁਸੀਂ ਫਿਲਮ ਬਣਾ ਰਹੇ ਹੋ, ਆਪ ਦੱਸੋ ਕਿਵੇਂ ਹੋ ਰਿਹਾ।
ਮਾਨ ਸਾਹਿਬ ਮਾਨ ਸਾਹਿਬ, ਇੱਕ ਪਿਛਲੇ ਦਿਨੀ ਖਹਿਰਾ ਸਾਹਿਬ ਆਏ ਸੀ ਇੱਥੇ, ਤੁਸੀਂ ਵੀ ਉਹਨਾਂ ਦੇ ਇੱਕ ਦਿਨ ਤਿੱਖਾ ਕਟਾਕਸ਼ ਕੀਤਾ ਸੀ ਵੀ ਸਿੱਧੂ ਮੂਸੇ ਵਾਲੇ ਮੰਨ ਲਓ ਉਹਨਾਂ ਦੇ ਸਿੱਖ ਨਸਲਕੁਸ਼ੀ ਕਰਨ ਵਾਲੀ ਪਾਰਟੀ ਦਾ ਉਹ ਮਦਦ ਕਰ ਰਹੇ ਨੇ।
ਸਾਨੂੰ ਤਾਂ ਵਧੀਆ ਲੱਗ ਰਿਹਾ ਜੀ।
ਮਾਨ ਸਾਹਿਬ ਉਹ ਤੁਹਾਨੂੰ ਬਾਰੇ ਕਹਿ ਕੇ ਗਏ ਨੇ, ਕਹਿੰਦੇ ਜਦੋਂ ਵੀ ਮਾਨ ਸਾਹਿਬ ਆਉਣ ਉਹਨਾਂ ਨੂੰ ਪੁੱਛਿਓ ਵੀ ਰਾਸ਼ਟਰਪਤੀ ਜੀ ਦੀ ਵੋਟ ਮਾਨ ਸਾਹਿਬ ਨੇ ਕਿੱਥੇ ਪਾਈ ਸੀ।
ਮੈਂ ਜਿਹੜੀ ਆਦਿਵਾਸੀ ਬੀਬੀ ਆ ਉਹਨੂੰ ਪਾਈ ਸੀਗੀ, ਆਦਿਵਾਸੀ ਬੀਬੀ ਨੂੰ।
ਮਤਲਬ ਉਹਨਾਂ ਦਾ ਕਹਿਣ ਦਾ ਮਤਲਬ ਹੈ ਵੀ ਉਹਨਾਂ ਨੇ ਐਨਡੀਏ ਨੂੰ ਵੋਟ ਦਿੱਤੀ ਹੈਗੀ।
ਮੈਂ ਆਦਿਵਾਸੀ ਨੂੰ, ਘੱਟ ਗਿਣਤੀ ਜਿਨ੍ਹਾਂ ਦੇ ਉੱਤੇ ਜ਼ਬਰ ਹੋ ਰਿਹਾ, ਜਿੱਥੇ ਛੱਤੀਸਗੜ੍ਹ ਦੇ ਵਿੱਚ ਆਦਿਵਾਸੀਆਂ ਨੂੰ, ਈਸਾਈਆਂ ਨੂੰ ਮਾਰਿਆ ਜਾ ਰਿਹਾ ਅੱਜ ਦੇ ਦਿਨ ਦੇ ਵਿੱਚ ਝੂਠੇ ਮੁਕਾਬਲਿਆਂ ਦੇ ਵਿੱਚ, ਉਹ ਗਰੀਬ ਬੀਬੀ ਨੂੰ ਮੈਂ ਵੋਟ ਪਾਈ ਸੀ। ਇਹ ਜਿਹੜਾ ਦਿਮਾਗ ਦੇ ਵਿੱਚ ਥੋੜਾ ਬਹੁਤਾ ਅਸਰ ਕੋਈ ਹੋਰ ਚੀਜ਼ ਦਾ ਹੋਇਆ, ਇਹ ਲੋਕ ਕੱਢਣ ਕਿ ਅਸੀਂ ਗਰੀਬ ਤੇ ਆਦਿਵਾਸੀ ਤੇ ਘੱਟ ਗਿਣਤੀਆਂ ਦੇ ਹੱਕ ਦੇ ਵਿੱਚ ਹੈਗੇ ਆ, ਬੇਸ਼ੱਕ ਕਿਸੇ ਵੀ ਪਾਰਟੀ 'ਚ ਹੋਵੇ।
ਅਖੀਰ ਦੇ ਵਿੱਚ ਸਿੱਖ ਕੌਮ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕਿਉਂਕਿ ਜਿਹੜੇ ਚੋਣਾਂ ਨੇ ਆਪਣੇ ਆਖਰੀ ਚਰਮ ਦੇ ਵਿੱਚ ਚੱਲ ਰਹੀਆਂ ਨੇਗੀਆਂ ਹੁਣ?
ਹਾਂ, ਬੀਜੇਪੀ ਬਹੁਤ ਖਤਰਨਾਕ ਪਾਰਟੀ ਹੈਗੀ ਹੈ, ਇਹਦੇ ਨਾਲ ਕੋਈ ਵੀ ਨਾ ਖੜੇ ਕਿਤੇ ਵੀ ਪੰਜਾਬ ਦੇ ਵਿੱਚ। ਇਹਨਾਂ ਨੇ ਕਿਹਾ ਕਿ ਇਲੈਕਸ਼ਨਾਂ ਤੋਂ ਬਾਅਦ ਜੇ ਸਾਡੀ ਗਵਰਨਮੈਂਟ ਬਣੀ, ਇੰਡੀਆ ਦਾ ਨਾਂ ਹਟਾ ਕੇ ਅਸੀਂ ਇਹਦਾ ਭਾਰਤ ਬਣਾ ਦੇਣਾ ਹੈ ਤੇ ਉਸ ਤੋਂ ਬਾਅਦ ਹਿੰਦੂ ਰਾਸ਼ਟਰ ਬਣਾ ਦੇਣਾ ਹੈ। ਮੇਰਾ ਮਤਲਬ ਹੈ ਇੱਥੇ ਹਿੰਦੂ ਰਾਸ਼ਟਰ ਨਹੀਂ ਬਣ ਸਕੂਗਾ। ਸਾਡੀ ਪਾਰਟੀ ਇਹਦਾ ਪੂਰਾ ਮੁਕਾਬਲਾ ਕਰੂਗੀ ਤੇ ਮੁਖਾਲਫਤ ਕਰੂਗੀ।
ਅਖੀਰ ਦੇ ਵਿੱਚ ਸਿਰਫ ਇੱਕ ਮਿੰਟ, ਇੱਕ ਮਿੰਟ, ਅਖੀਰ ਦੇ ਵਿੱਚ ਮਾਨ ਸਾਹਿਬ, ਇੱਕ ਜਿਹੜਾ ਤੁਹਾਡੀਆਂ ਅਕਸਰ ਵੀਡੀਓ ਵਾਇਰਲ ਹੁੰਦੀਆਂ ਨੇ ਡੌਲਿਆਂ ਦੀਆਂ ਜਾਂ
7 ਵਜੇ ਆਪਣਾ ਪ੍ਰੋਗਰਾਮ ਹੈਗਾ ਜੀ।
ਹਾਂ ਹਾਂ,
ਮਾਈਕ ਲੱਗਿਆ ਹੋਇਆ, ਇੱਕ ਮਿੰਟ, ਡੌਲਿਆਂ ਦੀਆਂ ਜਾਂ ਮੁੱਛਾਂ ਖੜੀਆਂ ਕਰਨ ਦੀਆਂ, ਉਹ ਕਿਸ ਤਰ੍ਹਾਂ ਦਾ ਜਵਾਬ ਮਿਲ ਗਿਆ ਤੁਹਾਨੂੰ?
ਇਸ ਤਰ੍ਹਾਂ।
ਪ੍ਰਧਾਨ ਸਾਹਿਬ, ਮੁੰਡੇ।